ਕਰੋੜਾਂ ਨਾਲ ਮਾਵਾਂ ਦੇ ਪੁੱਤ ਨਹੀਂ ਜੁੜਦੇ, ਔਰ ਜਿਹੜਾ ਬੰਦਾ ਆਪਦਾ ਪੁੱਤ ਦਾ ਨਾ ਹੋਇਆ, ਉਹ ਦੂਜਿਆਂ ਦੇ ਪੁੱਤ ਦੀ ਸਾਰ ਨਹੀਂ ਲੈ ਸਕਦਾ। ਜਦਣ ਪੰਜਾਬ 'ਚ ਗੱਠਜੋੜ ਹੋਵੇਗਾ, ਬਿਲਕੁਲ ਇਹਨਾਂ ਦਾ ਸਾਥ ਨਹੀਂ ਦਿਆਂਗੇ। ਗੱਲ ਇਹ, ਜੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਲੜ ਰਹੀ ਹੈ, 13 ਦੀਆਂ 13 ਸੀਟਾਂ ਤੇ। ਇਸੇ ਕਰਕੇ ਪੰਜਾਬ 'ਚ ਇਹਨਾਂ ਨਾਲ ਕੋਈ ਗੱਠਜੋੜ ਨਹੀਂਗਾ, ਕਿਉਂਕਿ ਇਹ ਬੀਜੇਪੀ ਨਾਲ ਰਲ ਕੇ ਇੱਥੇ ਕਿਸਾਨਾਂ ਦੇ ਉੱਪਰ ਤਸ਼ੱਦਦ ਕਰ ਰਹੇ ਨੇ। ਔਰ ਜੇ ਪਰਚਾ ਦਰਜ ਕਰਨ ਤੇ ਤਾਂ ਪਤਾ ਲੱਗੇ ਕਿ ਇਹ ਬੀਜੇਪੀ ਦੀ ਬੀ ਟੀਮ ਹੈਗੀ ਆ।
ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਖੜੇ ਹਾਂ ਪਿੰਡ ਬਹਿਟ ਗੁੱਜਰਾਂ, ਜਿੱਥੇ ਕਿਸਾਨ ਅੰਦੋਲਨ ਦੀ ਹਮਾਇਤ ਕਰਨ ਲਈ ਕਾਂਗਰਸੀਆਂ ਨੇ ਵੀ ਅੱਜ ਵੱਡੇ ਲੈਵਲ ਤੇ ਟਰੈਕਟਰਾਂ ਦੀ ਤਿਆਰੀ, ਰੋਸ ਮਾਰਚ ਕਰ ਰਹੇ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਵਿਧਾਇਕ ਕੁਲਬੀਰ ਜ਼ੀਰਾ ਨੇ, ਗੱਲਬਾਤ ਵੀ।
ਗੱਲ ਇਹ ਹੈ ਕਿ ਅੱਜ ਜੋ ਭਾਰਤ ਸਰਕਾਰ ਦੇ ਹਾਲਾਤ ਨੇ, ਉਹ ਤੁਸੀਂ ਦੇਖ ਰਹੇ ਹੋ ਕਿ ਉਹ ਇੱਕ ਡਿਕਟੇਟਰਸ਼ਿਪ ਕਰ ਰਿਹਾ ਹੈ ਨਰਿੰਦਰ ਮੋਦੀ। ਅੱਜ ਕਿਸਾਨ ਭਰਾ ਸਾਡੇ ਜਿਹੜੇ ਨੇ, ਅੱਜ ਉਹ ਚਾਹੇ ਸ਼ੰਭੂ ਬਾਰਡਰ ਤੇ ਆ, ਚਾਹੇ ਖਨੌਰੀ ਬਾਰਡਰ ਤੇ ਨੇ, ਅੱਜ ਉਹਨਾਂ ਤੇ ਲਾਠੀ ਚਾਰਜ ਹੋ ਰਿਹਾ, ਉਹਨਾਂ ਤੇ ਗੋਲੀਆਂ ਚੱਲ ਰਹੀਆਂ ਨੇ, ਉੱਥੇ ਬੈਰੀਕੇਡ ਲਾ ਕੇ, ਸਰੀਏ ਲਾ ਕੇ, ਅੱਥਰੂ ਗੈਸ ਛੱਡ ਕੇ ਅੱਜ ਉਹ ਕਿਸਾਨ ਜ਼ਖਮੀ ਹੋ ਰਹੇ ਨੇ। ਸਾਡਾ ਵੀਰ ਸ਼ੁਭਕਰਨ, ਜੋ ਕਿ ਪਿਛਲੇ ਦਿਨੀਂ ਸ਼ਹੀਦ ਹੋ ਗਿਆ, ਅੱਜ ਉਹਦੇ ਇਨਸਾਫ ਲਈ ਜਿਹੜਾ ਅੱਜ ਸਾਰੀਆਂ ਯੂਨੀਅਨਾਂ ਕਿ ਇਹ ਮੰਗ ਕਰ ਰਹੀਆਂ ਨੇ ਕਿ ਇੱਕ ਪਰਚਾ ਜਿਹੜਾ, ਜਿਹੜੇ ਮੌਕੇ ਦੇ ਜਿਹੜੇ ਅਫਸਰ ਸੀ, ਮੌਕੇ ਦਾ ਮੁੱਖ ਮੰਤਰੀ ਔਰ ਜਿਹੜੇ ਮੌਕੇ ਦਾ ਡੀਜੀਪੀ ਆ, ਉਹਦੇ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਔਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ, ਉਹ ਜਿਹੜਾ ਸਿਰਫ ਇਸ਼ਤਿਹਾਰਾਂ ਦੇ ਵਿੱਚ ਖੁੱਭਿਆ ਹੈ, ਉਹ ਇਹ ਗੱਲ ਕਹਿੰਦਾ ਕਿ ਮੈਂ 1 ਕਰੋੜ ਰੁਪਈਆ ਦੇਤਾ ਪਰਿਵਾਰ ਨੂੰ, ਉਹ ਇਹ ਕਹਿੰਦਾ ਮੈਂ ਸਰਕਾਰੀ ਨੌਕਰੀ ਦੇਤੀ। ਪਰ ਮੈਂ ਗੱਲ ਕਹਿਣੀ ਚਾਹੁੰਦਾ ਮੁੱਖ ਮੰਤਰੀ ਸਾਹਿਬ, 1 ਕਰੋੜ ਰੁਪਈਏ ਨਾਲ ਸ਼ੁਭਕਰਨ ਨਹੀਂ ਵਾਪਸ ਮੁੜ ਆਉਣਾ। ਅਜੇ ਤਾਂ ਬਠਿੰਡੇ ਵਾਲੇ ਲੜਾਈ ਲੜਦੇ ਪਏ ਸੀ ਸ਼ੁਭਦੀਪ ਦੀ, ਸਿੱਧੂ ਮੂਸੇ ਵਾਲੇ ਦੀ, ਅਜੇ ਉਹਦਾ ਇਨਸਾਫ ਨਹੀਂ ਸੀ ਮਿਲਿਆ। ਆ ਨਵਾਂ ਇਨਸਾਫ ਤੇਰੇ ਤੋਂ ਮੰਗਦੇ ਆ ਸ਼ੁਭਕਰਨ ਦਾ। ਅੱਜ ਉਹਦਾ ਇਨਸਾਫ ਲੈਣ ਲਈ ਜਿਹੜਾ ਹੈ ਇੱਕ ਟਰੈਕਟਰ ਮਾਰਚ ਕੱਢ ਲਏ ਔਰ ਕਿਸਾਨਾਂ ਦਾ ਸਮਰਥਨ ਕਰਨ ਲਈ ਅੱਜ ਕਾਂਗਰਸ ਪਾਰਟੀ ਵੱਲੋਂ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਜੀਰੇ ਹਲਕੇ 'ਚ ਨਹੀਂ, ਅੱਜ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਖੜਗੇ ਸਾਹਿਬ ਵੱਲੋਂ ਜੋ ਕਾਲ ਆਈ ਏ, ਉਹਦੇ ਤਹਿਤ ਜਿਹੜਾ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਔਰ ਕਿਸਾਨਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ ਔਰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਕੇ ਉਹਨਾਂ ਨੂੰ ਆਪਦੇ ਬੱਚਿਆਂ ਤੇ ਪਰਿਵਾਰਾਂ 'ਚ ਭੇਜਿਆ ਜਾਵੇ। ਔਰ ਸ਼ੁਭਕਰਨ ਦੇ ਜਿਹੜਾ ਸ਼ਹੀਦ ਹੋਇਆ ਹੈ, ਜਿਹਨੇ ਗੋਲੀ ਮਾਰੀ ਆ ਸ਼ੁਭਕਰਨ ਤੇ, ਉਹਦੇ ਤੇ ਤਾਂ ਪਰਚਾ ਦਰਜ ਹੋਣਾ ਹੀ ਹੋਣਾ ਹੈ। ਮੁੱਖ ਮੰਤਰੀ ਹਰਿਆਣਾ ਤੇ ਪਰਚਾ ਦਰਜ ਹੋਣਾ ਚਾਹੀਦਾ, ਡੀਜੀਪੀ ਹਰਿਆਣਾ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਇਹ ਬੀ ਟੀਮ ਆ, ਹਮੇਸ਼ਾ ਭਗਵੰਤ ਮਾਨ ਜੀ ਅਮਿਤ ਸ਼ਾਹ ਦੇ ਇਸ਼ਾਰਿਆਂ ਤੇ ਚੱਲਦੇ ਆ। ਔਰ ਜਦੋਂ ਅਮਿਤ ਸ਼ਾਹ ਦੇ ਇਸ਼ਾਰਿਆਂ ਤੇ ਚੱਲਦੇ ਆ ਤੇ ਬਈ ਹਰਿਆਣੇ 'ਚ ਸਰਕਾਰ ਬੀਜੇਪੀ ਦੀ ਆ ਔਰ ਹਰਿਆਣੇ 'ਚ ਬੀਜੇਪੀ ਦੀ ਆ, ਇੱਥੇ ਉਹਨਾਂ ਦੇ ਭਾਈਵਾਲ ਆ, ਅਕਾਲੀ ਦਲ ਵਾਲੇ ਵੀ ਬੈਠੇ ਆ ਔਰ ਉਹਨਾਂ ਦੇ ਭਾਈਵਾਲ ਜਿਹੜੀ ਬੀ ਟੀਮ ਆ, ਉਹ ਭਗਵੰਤ ਮਾਨ ਵੀ ਬੈਠਾ। ਔਰ ਇਹ ਚਾਹੁੰਦੇ ਆ ਕਿ ਕਿਸਾਨਾਂ ਨੂੰ, ਜਿਵੇਂ ਨਰਿੰਦਰ ਮੋਦੀ ਨੇ ਮਨ ਕੀ ਬਾਤ ਦੇ ਵਿੱਚੋਂ ਜਿਹੜਾ ਨਾਅਰਾ ਸੀ ਜੈ ਜਵਾਨ ਜੈ ਕਿਸਾਨ, ਉਹਨੇ ਉਹ ਨਾਅਰਾ ਖਤਮ ਕਰਕੇ ਕਰਤਾ ਜੈ ਜਵਾਨ ਤੇ ਜੈ ਸੰਵਿਧਾਨ। ਉਹਨੇ ਕਿਸਾਨੀ ਬਾਹਰ ਕਰ ਦਿੱਤੀ। ਉਹ ਚਾਹੁੰਦਾ ਕਿ ਮੈਂ ਕਿਸਾਨ ਰਹਿਣ ਨਹੀਂ ਦੇਣਾਗਾ, ਉਹ ਡਿਕਟੇਟਰਸ਼ਿਪ ਕਰਨੀ ਚਾਹੁੰਦਾ ਹੈ, ਉਹ ਰਾਜ ਕਰਨਾ ਚਾਹੁੰਦਾ ਹੈ ਦੇਸ਼ ਦੇ ਉੱਤੇ। ਪਰ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਜਿਹੜਾ ਉਹ ਡਟ ਕੇ ਬੈਠਾ, ਆਪਦੇ ਹੱਕ ਲੈ ਕੇ ਵਾਪਸ ਮੁੜਾਂਗੇ।